ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਵਾਲੀਏ ਕੁਲ ਆਲਮ, ਦੋ ਜਹਾਂ ਵਾਲੀ, ਦਸਾਂ ਹੀ ਪਾਤਸ਼ਾਹੀਆਂ ਦੀ ਜੋਤ, ਜਾਗਤ ਜੋਤ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਮਿਲ ਬੈਠੇ ਗੁਰੂ ਪਿਆਰੇ ਖਾਲਸਾ ਜੀ, ਸਤਿਗੁਰੂ ਸਾਹਿਬ ਮਹਾਰਾਜ ਜੀ ਦੀ ਵਾਹਿਗੁਰੂ, ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਮਿਲ ਬੈਠੇ ਗੁਰੂ ਪਿਆਰੇ ਖਾਲਸਾ ਜੀ, ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਆਪਾਂ ਇਕੱਤਰ ਹੋਏ ਹਾਂ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸਿੱਖ ਧਰਮ ਦੇ ਪਹਿਲੇ ਬਾਨੀ ਨੇ, ਫਾਊਂਡਰ ਨੇ, ਔਰ ਉਹ ਜਗਤ ਗੁਰੂ ਵੀ ਨੇ। ਸੋ ਐਸੇ ਸਤਿਗੁਰੂ ਸਾਹਿਬ ਮਹਾਰਾਜ ਜੀ ਜਿਨ੍ਹਾਂ ਨੇ ਉਸ ਸਮੇਂ ਦੇ ਵਿੱਚ ਜਿਨ੍ਹਾਂ ਦੇ ਪਰਥਾਏ ਭਾਈ ਗੁਰਦਾਸ ਜੀ ਕਹਿੰਦੇ ਨੇ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ।
ਕਿ ਐਸੇ ਹਾਲਾਤਾਂ ਵਿੱਚ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ ਕਿ ਜਦੋਂ ਵਹਿਮਾਂ ਭਰਮਾਂ ਦੀ ਜਿਹੜੀ ਧੁੰਦ ਪਈ ਹੋਈ ਸੀ, ਉਹਨਾਂ ਦੀ ਯਾਦ ਦੇ ਵਿੱਚ ਆਪਾਂ ਇਸ ਸਮਾਗਮ ਦੇ ਵਿੱਚ ਜੁੜ ਮਿਲ ਕੇ ਬੈਠੇ ਹਾਂ। ਸੋ ਸਤਿਗੁਰੂ ਸਾਹਿਬ ਮਹਾਰਾਜ ਜੀ ਦੇ ਸ਼ਬਦ ਦੀ ਵਿਚਾਰ ਕਰਨ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਿਮਰਨ ਦੇ ਨਾਲ ਜੁੜੀਏ। ਕੋਈ ਵੀ ਰਸਨਾ ਫਤਿਹ ਦੇ ਸਿਮਰਨ ਤੋਂ ਵਾਂਝੀ ਨਾ ਰਹੇ। ਬੜੇ ਅਦਬ ਸਤਿਕਾਰ ਦੇ ਨਾਲ ਦੋਨੋਂ ਹੱਥ ਜੋੜ ਕੇ ਸੀਸ ਝੁਕਾ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਸਤਿਗੁਰੂ ਸਾਹਿਬ ਜੀ ਉਸ ਸਮੇਂ ਦੇ ਵਿੱਚ ਪੈਦਾ ਹੋਏ, ਉਸ ਸਮੇਂ ਦੇ ਵਿੱਚ ਉਹਨਾਂ ਨੇ ਆਪਣਾ ਪ੍ਰਕਾਸ਼ ਧਾਰਨ ਕੀਤਾ ਕਿ ਜਦੋਂ ਇਹ ਸ੍ਰਿਸ਼ਟੀ ਜਿਹੜੀ ਹੈ ਬੜੀ ਵਹਿਮਾਂ ਭਰਮਾਂ ਦੇ ਵਿੱਚ ਪਈ ਹੋਈ ਸੀ। ਤੇ ਸਤਿਗੁਰੂ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਫਰਮਾਨ ਹੈ ਕਿ ਸਤਿਗੁਰ ਮੇਰਾ ਨੀਤ ਨਵਾਂ। ਉਸ ਸਮੇਂ ਦੇ ਵਿੱਚ ਵੀ ਇਹ ਜਿਹੜੇ ਲੋਕਾਈ ਦੇ ਲੋਕ ਸਨ, ਵਹਿਮਾਂ ਭਰਮਾਂ ਦੇ ਵਿੱਚ, ਭੁਲੇਖਿਆਂ ਦੇ ਵਿੱਚ ਪਏ ਹੋਏ ਸਨ ਤੇ ਅੱਜ ਦਾ ਸਮਾਂ ਵੀ ਕੋਈ ਬਹੁਤਾ ਬਦਲਿਆ ਨਹੀਂ। ਉਹਨਾਂ ਵਹਿਮਾਂ ਭਰਮਾਂ ਅਤੇ ਭੁਲੇਖਿਆਂ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਵੀ ਅਸੀਂ ਪਏ ਹੋਏ ਹਾਂ। ਸੋ ਜਿਹੜੇ ਅਸੀਂ ਸਮਾਗਮ ਕਰਵਾਉਣੇ ਆ, ਗੁਰੂ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਆਉਣੇ ਆ, ਇਹ ਪ੍ਰਚਾਰਕ ਸਿੰਘ ਸਾਧਦੇ ਆ, ਢਾਡੀ ਵਾਰਾਂ ਸਰਵਣ ਕਰਦੇ ਆ, ਕਵੀਸ਼ਰ ਸਿੰਘ ਸਾਧਦੇ ਆ, ਕੀਰਤਨੀਏ, ਕਥਾਵਾਚਕ, ਇਹਨਾਂ ਸਾਰਿਆਂ ਦਾ ਕਾਰਨ ਇਹ ਹੈ ਕਿ ਜਿਹੜਾ ਬਹੁਤ ਲੰਮਾ ਸਮਾਂ ਪਹਿਲੋਂ ਸਤਿਗੁਰੂ ਸਾਹਿਬ ਮਹਾਰਾਜ ਜੀ ਉਪਦੇਸ਼ ਦੇ ਗਏ ਸਨ, ਉਹਨੂੰ ਸਮਝਣ ਦਾ ਯਤਨ ਕਰੀਏ। ਇਕੱਲੀ ਇਹ ਗੱਲ ਨਹੀਂ ਕਿ ਆਪਾਂ ਆਪਣਾ ਇਤਿਹਾਸ ਸਰਵਣ ਕਰੀ ਚੱਲੀਏ, gurbani ਸਰਵਣ ਕਰੀ ਚੱਲੀਏ ਤੇ ਉਹਨਾਂ ਸਮਿਆਂ ਦੀਆਂ katha ਕਹਾਣੀਆਂ ਸਰਵਣ ਕਰੀ ਚੱਲੀਏ ਤੇ ਅੱਜ ਦੇ ਸਮੇਂ ਦੇ ਵਿੱਚ ਉਹਨਾਂ ਨੂੰ ਵਿਚਾਰੀਏ ਨਾ। ਜਿੰਨਾ ਚਿਰ ਅਸੀਂ ਅੱਜ ਦੇ ਸਮੇਂ ਦੇ ਨਾਲ ਉਹਨਾਂ ਸਮਿਆਂ ਦੀ ਹਾਲਾਤਾਂ ਨੂੰ ਕੰਪੈਰੀਜ਼ਨ ਕਰਕੇ ਨਹੀਂ ਦੇਖਦੇ, ਓਨਾ ਚਿਰ ਜਿਹੜੀਆਂ ਇਹ ਚੀਜ਼ਾਂ ਆ ਉਹਨਾਂ ਵਿੱਚ ਬਹੁਤਾ ਲਾਭ ਨਹੀਂ ਪ੍ਰਾਪਤ ਹੁੰਦਾ। ਹਾਲਾਂਕਿ ਐਸਾ ਨਹੀਂ ਕਿ ਜਿਹੜੇ ਸਮਾਗਮ ਹੁੰਦੇ ਨੇ, ਸੰਗਤਾਂ ਇਕੱਤਰ ਹੁੰਦੀਆਂ ਦਾ ਉਹਨਾਂ ਦਾ ਕੋਈ ਲਾਭ ਨਹੀਂ, ਲਾਭ ਹੈ। ਪਰ ਜਿੰਨਾ ਚਿਰ ਆਪਾਂ ਸੋਚਦੇ ਨਹੀਂ ਕਿ ਗੁਰੂ ਸਾਹਿਬ ਨੇ ਉਸ ਸਮੇਂ ਦੇ ਵਿੱਚ ਕੀ ਉਪਦੇਸ਼ ਦਿੱਤਾ ਤੇ ਕਿਉਂ ਉਪਦੇਸ਼ ਦਿੱਤਾ, ਤੇ ਅੱਜ ਦੇ ਸਮੇਂ ਦੇ ਹਾਲਾਤਾਂ ਦੇ ਵਿੱਚ ਅਸੀਂ ਉਸ ਉਪਦੇਸ਼ ਤੋਂ ਕੀ ਸਿੱਖਣਾ ਹੈ, ਕੀ ਸਿੱਖਿਆ ਲੈਣੀ ਹੈ, ਕੀ ਆਪਣੇ ਜੀਵਨ ਦੇ ਵਿੱਚ ਧਾਰਨ ਕਰਨਾ ਹੈ। ਜਦੋਂ ਅਸੀਂ ਇਹ ਸੋਚਾਂਗੇ ਉਹਨਾਂ ਸਮਿਆਂ ਨੂੰ, ਅੱਜ ਦੇ ਸਮਿਆਂ ਨੂੰ, ਗੁਰੂ ਦੀ ਬਾਣੀ ਨੂੰ, ਗੁਰੂ ਦੇ ਇਤਿਹਾਸ ਨੂੰ ਕਿ ਕਿਵੇਂ ਅਸੀਂ ਇਹਨੂੰ ਆਪਣੇ ਜੀਵਨ ਦੇ ਵਿੱਚ ਢਾਲਣਾ ਹੈ, ਸਿੱਖਿਆ ਕੀ ਲੈਣੀ ਹੈ, ਫਿਰ ਜਿਹੜੀ ਸੰਪੂਰਨ ਸਫਲਤਾ ਸਾਨੂੰ ਪ੍ਰਾਪਤ ਹੋਵੇਗੀ। ਅੱਜ ਦੇ ਹਾਲਾਤ ਆਪਾਂ ਵੇਖ ਰਹੇ ਹਾਂ ਕਿ ਜਿਹੜਾ ਸਾਡਾ ਪੰਥ ਹੈ, ਜਿਹੜੀ ਸਾਡੀ ਕੌਮ ਹੈ, ਜੇ ਦੁਨੀਆ ਦੇ ਇਤਿਹਾਸ ਦੀ ਗੱਲ ਕਰੀਏ, ਦੁਨੀਆ ਦੇ ਪੰਥ ਵੇਖੀਏ ਨਾ, ਦੁਨੀਆ ਦੇ ਗ੍ਰੰਥ ਵੇਖ ਲਈਏ, ਚਾਹੇ ਉਹ ਯਹੂਦੀਜ਼ਮ ਵੇਖ ਲਈਏ, ਈਸਾਈਜ਼ਮ ਵੇਖ ਲਈਏ, ਇਸਲਾਮ ਵੇਖ ਲਈਏ, ਜੈਨੀ ਬੋਧੀ ਵੇਖ ਲਈਏ, ਜਾਂ ਸਾਡੇ ਜਿਵੇਂ ਸਾਰਾ ਪ੍ਰਾਚੀਨ ਧਰਮ ਮੰਨਿਆ ਜਾਂਦਾ ਹਿੰਦੂ ਧਰਮ, ਉਹਨਾਂ ਨੂੰ ਵੇਖ ਲਈਏ। ਜਦੋਂ ਉਹਨਾਂ ਦਾ ਇਤਿਹਾਸ ਵੇਖੀਏ, ਉਹਨਾਂ ਦੇ ਗ੍ਰੰਥਾਂ ਬਾਰੇ ਜਾਣਕਾਰੀ ਲਈਏ, ਤੇ ਸਭ ਤੋਂ ਸਰਮੌਰ ਜਿਹੜਾ ਧਰਮ ਹੈ ਨਾ, ਉਹ ਸਿੱਖ ਧਰਮ ਹੈ। ਕਿਉਂਕਿ ਜਿਹੜੇ ਉਹਨਾਂ ਦੇ ਗ੍ਰੰਥ ਨੇ, ਜਿਹੜੀਆਂ ਉਹਨਾਂ ਦੀਆਂ ਚੀਜ਼ਾਂ ਨੇ, ਉਹਨਾਂ ਦੇ ਪੈਗੰਬਰਾਂ ਨੇ ਆਪ ਹੱਥੀਂ ਜਿਹੜੀ ਆ ਉਹਨਾਂ ਦੀ ਰਚਨਾ ਨਹੀਂ ਕੀਤੀ। ਜਿਹੜੇ ਯਹੂਦੀਜ਼ਮ ਵਾਲੇ ਆ ਨਾ, ਉਹਨਾਂ ਦੇ ਜਿਹੜੇ ਗ੍ਰੰਥ ਨੇ, ਜਿਹੜੀ ਬਾਈਬਲ ਹੈ, ਉਹਦੇ ਦੋ ਭਾਗ ਨੇ, ਜਿਵੇਂ ਕਿ ਨਿਊ ਟੈਸਟਾਮੈਂਟ ਤੇ ਓਲਡ ਟੈਸਟਾਮੈਂਟ, ਜਿਹੜਾ ਈਸਾਈਆਂ ਦਾ ਧਰਮ ਗ੍ਰੰਥ ਹੈ, ਤੇ ਉਹੀ ਜਿਹੜਾ ਪਹਿਲਾ ਭਾਗ ਹੈ ਉਹਦਾ ਤੌਰੇਤ ਉਹਨੂੰ ਕਹਿ ਦਿੱਤਾ ਜਾਂਦਾ। ਜਿਹੜਾ ਯਹੂਦੀਆਂ ਦਾ ਗ੍ਰੰਥ ਤੌਰੇਤ ਹੈ ਨਾ, ਉਹ ਵੀ ਉਹਨਾਂ ਦੇ ਪੈਗੰਬਰ ਦੇ ਸਮੇਂ ਦੇ ਵਿੱਚ ਨਹੀਂ ਲਿਖਿਆ ਗਿਆ। ਤੇ ਜਿਹੜਾ ਈਸਾਈਆਂ ਦਾ ਗ੍ਰੰਥ ਬਾਈਬਲ ਹੈ, ਉਹ ਵੀ ਉਹਨਾਂ ਦੇ ਪੈਗੰਬਰ ਦੇ ਸਮੇਂ ਦੇ ਵਿੱਚ ਨਹੀਂ ਲਿਖਿਆ ਗਿਆ। ਇੱਕ ਗ੍ਰੰਥ ਉਹਨਾਂ ਦਾ ਜਿਹੜਾ ਹੈ ਉਹ ਈਸਾ ਜੀ ਤੋਂ 100 ਸਾਲ ਪਹਿਲਾਂ ਲਿਖਿਆ ਗਿਆ, ਤੇ ਜਿਹੜਾ ਉਹਦਾ ਦੂਜਾ ਭਾਗ ਹੈ ਉਹ ਜਿਹੜਾ ਹੈ 100 ਸਾਲ ਬਾਅਦ ਦੇ ਵਿੱਚ ਲਿਖਿਆ ਗਿਆ। ਇਹ ਗੁਰੂ ਪਿਆਰੇ ਖਾਲਸਾ ਜੀ ਵਿਚਾਰਨ ਵਾਲੀਆਂ ਗੱਲਾਂ ਨੇ, ਸੋਚਣ ਵਾਲੀਆਂ ਗੱਲਾਂ ਨੇ ਕਿ ਸਾਡੇ ਕੋਲ ਵਿਲੱਖਣਤਾ ਹੈ ਕੀ, ਸਾਡੇ ਕੋਲ ਜਿਹੜਾ ਮਹਿੰਗਾ ਖਜ਼ਾਨਾ ਉਹ ਹੈ ਕੀ ਹੈ। ਜਿੰਨਾ ਚਿਰ ਅਸੀਂ ਆਪਣੇ ਕੋਲ ਪਈਆਂ ਵਸਤੂਆਂ ਬਾਰੇ ਸੋਚਦੇ ਨਹੀਂ, ਵਿਚਾਰਦੇ ਨਹੀਂ, ਉਹਨਾਂ ਦੀ ਪਰਖ ਨਹੀਂ ਕਰਦੇ, ਉਹਨਾਂ ਦੀ ਵਿਲੱਖਣਤਾ ਵੇਖਦੇ ਨਹੀਂ, ਓਨਾ ਚਿਰ ਸਾਨੂੰ ਉਹਨਾਂ ਦੀ ਵੈਲਿਊ ਨਹੀਂ ਪਤਾ ਲੱਗਦੀ। ਤੇ ਜਿੰਨਾ ਚਿਰ ਸਾਨੂੰ ਆਪਣੇ ਆਪ ਦੀ ਵੈਲਿਊ ਨਹੀਂ ਪਤਾ ਲੱਗਦੀ, ਓਨਾ ਚਿਰ ਅਸੀਂ ਜਿਹੜੇ ਆ ਭਟਕੇ ਫਿਰਦੇ ਹਾਂ, ਅਸੀਂ ਉਧਾਰ ਦੀਆਂ ਚੀਜ਼ਾਂ ਮੰਗਣ ਦੇ ਆਦੀ ਹੋ ਜਾਂਦੇ ਹਾਂ। ਕਾਰਨ ਇਹੋ ਹੀ ਅੱਜ ਵੀ ਬਣ ਰਿਹਾ, ਗੁਰੂ ਨਾਨਕ ਮਹਾਰਾਜ ਦੇ ਘਰ ਦੇ ਵਿੱਚ ਕਿਸੇ ਚੀਜ਼ ਦਾ ਘਾਟਾ ਨਹੀਂਗਾ, ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿ ਗੁਰੂ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਆ ਕੇ ਕੋਈ ਦੁੱਖ ਕਲੇਸ਼ ਦੂਰ ਨਾ ਹੋਵੇ, ਕੋਈ ਦੁਬਿਧਾ ਨਾ ਮਿਟਾਈ ਜਾ ਸਕੇ, ਜਾਂ ਕੋਈ ਚੀਜ਼ ਹਾਸਲ ਨਾ ਕੀਤੀ ਜਾ ਸਕੇ। ਬਸ ਗੱਲ ਇਹ ਹੈ ਕਿ ਉਹ ਚੀਜ਼ ਨੂੰ ਅਸੀਂ ਵੇਖਦੇ ਨਹੀਂ, ਸਮਝਦੇ ਨਹੀਂ, ਆਪਣੇ ਇਤਿਹਾਸ ਬਾਰੇ ਪੜ੍ਹਦੇ ਨਹੀਂ, ਤੇ ਸਾਨੂੰ ਆਪਣੇ ਇਤਿਹਾਸ ਤੋਂ, ਸਾਡੇ ਗ੍ਰੰਥਾਂ ਤੋਂ ਜਿਹੜਾ ਆ ਦੂਰ ਕੀਤਾ ਜਾ ਰਿਹਾ। ਮੈਂ ਸਤਿਗੁਰੂ ਸਾਹਿਬ ਮਹਾਰਾਜ ਜੀ ਦੀ gurbani ਦਾ ਹਵਾਲਾ ਦੇ ਕੇ ਹੀ ਆਪਣੇ ਗ੍ਰੰਥਾਂ ਬਾਰੇ, ਆਪਣੇ ਇਤਿਹਾਸ ਬਾਰੇ ਆਪ ਜੀ ਦੇ ਨਾਲ ਸਾਂਝ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਜੋ ਸੋਚ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸੀ, ਉਹੀ ਹੀ ਸੋਚ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਨ ਨਾ ਜਾਈ।
ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਸ਼ਬਦ ਹੈ। ਸ਼ਬਦ ਉਚਾਰਨ ਕਦੋਂ ਮਹਾਰਾਜ ਨੇ ਕੀਤਾ ਕਿ ਜਦੋਂ ਸਤਿਗੁਰੂ ਸਾਹਿਬ ਮਹਾਰਾਜ ਜੀ 12 ਸਾਲ ਬਾਅਦ ਆਪਣੇ ਪਿੰਡ ਵਾਪਸ ਆਪਣੇ ਪਰਿਵਾਰ ਦੇ ਕੋਲ ਆਏ ਤੇ ਕਹਿੰਦੇ ਉਸ ਸਮੇਂ ਦੇ ਵਿੱਚ ਕੋਈ ਸਾਧੂਆਂ ਦੀ ਮੰਡਲੀ ਗੁਰੂ ਸਾਹਿਬ ਮਹਾਰਾਜ ਜੀ ਨੂੰ ਮਿਲਣ ਵਾਸਤੇ ਆਈ। ਜਿਵੇਂ ਅੱਜ ਹੋ ਰਿਹਾ ਹੈ ਨਾ, ਘਰਾਂ ਘਰਾਂ ਦੇ ਵਿੱਚ ਜਾ ਕੇ ਬੂਹੇ ਖੜਕਾਏ ਜਾਂਦੇ ਨੇ ਤੇ ਸਾਡੇ ਲੋਕ ਆ ਜਿਹੜੇ ਭੋਲੇ ਭਾਲੇ ਲੋਕ ਨੇ ਉਹਨਾਂ ਦੇ ਮਗਰ ਲੱਗ ਜਾਂਦੇ ਨੇ ਤੇ ਡੇਰਾਵਾਦ ਨੇ ਜਿਹੜਾ ਸਿੱਖਾਂ ਨੂੰ ਆਪਣੀ ਲੀਹ ਦੇ ਉੱਤੋਂ ਲਾਹ ਕੇ ਰੱਖ ਦਿੱਤਾ। ਕਿਉਂਕਿ ਪੰਜਾਬ ਇਹ ਹਿੰਦੁਸਤਾਨ, ਇਕੱਲਾ ਪੰਜਾਬ ਨਹੀਂ, ਸਾਰੇ ਦਾ ਸਾਰਾ ਹਿੰਦੁਸਤਾਨ ਜਿਹੜਾ ਹੈ ਇਹ ਸਤਿਗੁਰੂ ਸਾਹਿਬ ਮਹਾਰਾਜ ਜੀ ਦਾ ਕਰਜ਼ ਕਦੇ ਦੇ ਨਹੀਂ ਸਕਦਾ। ਏਡੀ ਵੱਡੀ ਬਖਸ਼ਿਸ਼ ਹੈ। ਪਰ ਅੱਜ ਸਾਡੇ ਆਪਣੇ ਇਲਾਕਿਆਂ ਦੇ ਵਿੱਚ ਹੀ ਜਿੱਥੇ ਬਹੁਤ ਗਿਣਤੀ ਦੇ ਵਿੱਚ ਸਿੱਖ ਵੱਸਦੇ ਨੇ, ਉੱਥੇ ਹੀ ਆ ਕੇ ਇਸ ਤਰ੍ਹਾਂ ਦੇ ਜਿਹੜੇ ਹਮਲੇ ਆ ਉਹ ਕੀਤੇ ਜਾਂਦੇ ਆ, ਗਲਤ ਪ੍ਰਚਾਰ ਪ੍ਰਸਾਰ ਕੀਤਾ ਜਾਂਦਾ ਆ ਤੇ ਸਾਨੂੰ ਆਪਣੇ ਗ੍ਰੰਥਾਂ ਦੇ ਨਾਲੋਂ ਤੋੜਿਆ ਜਾਂਦਾ ਆ, ਸਾਨੂੰ ਆਪਣੇ ਧਰਮ ਦੇ ਨਾਲੋਂ ਤੋੜਿਆ ਜਾਂਦਾ ਆ ਤੇ ਅਸੀਂ ਭੋਲੇ ਭਾਲੇ ਲੋਕ ਉਹਨਾਂ ਦੇ ਪਿੱਛੇ ਲੱਗ ਜਾਂਦੇ ਹਾਂ। ਇਸੇ ਤਰ੍ਹਾਂ ਹੀ ਮੈਂ ਕਿਉਂ ਕਹਿ ਰਿਹਾ ਕਿ ਉਹ ਵੀ ਸਮਾਂ ਇੱਦਾਂ ਦਾ ਹੀ ਸੀ ਤੇ ਬਦਲਿਆ ਅੱਜ ਵੀ ਕੁਝ ਨਹੀਂ। ਉਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸਨ, ਉਹਨਾਂ ਕੋਲੋਂ ਆਏ ਜੋਗੀ ਆਏ, ਸੰਨਿਆਸੀ ਆਏ, ਉਹਨਾਂ ਨੇ ਆ ਕੇ ਕਿਹਾ ਕਿ ਕਹਿਣ ਲੱਗੇ ਕਿ ਤੁਸੀਂ ਜਿਹੜਾ ਪ੍ਰਚਾਰ ਪ੍ਰਸਾਰ ਕਰ ਰਹੇ ਹੋ, ਜੇ ਇਹਦੀ ਜਗ੍ਹਾ ਤੁਸੀਂ ਕਿਤੇ ਮੜੀਆਂ ਮਸਾਣਾਂ ਦਾ ਪ੍ਰਚਾਰ ਪ੍ਰਸਾਰ ਕਰੋ ਜਿਵੇਂ ਉਹ ਕਰਦੇ ਸਨ, ਹੋਰ ਦੇਵੀ ਦੇਵਤਿਆਂ ਦਾ ਪ੍ਰਚਾਰ ਪ੍ਰਸਾਰ ਕਰੋ ਜਿਵੇਂ ਉਹ ਕਰਦੇ ਸਨ, ਤੇ ਜਿਹੜੀ ਤੁਹਾਡੀ ਮਹਿਮਾ ਆ ਨਾ ਉਹ ਸੰਸਾਰ ਦੇ ਵਿੱਚ ਹੋਰ ਜ਼ਿਆਦਾ ਹੋ ਜਾਵੇਗੀ। ਤੇ ਸਤਿਗੁਰੂ ਸਾਹਿਬ ਮਹਾਰਾਜ ਜੀ ਨੇ ਫਿਰ ਉਹਨਾਂ ਨੂੰ ਜਵਾਬ ਦਿੱਤਾ ਸੀ। ਜਵਾਬ ਨਹੀਂ ਦਿੰਦੇ ਅਸੀਂ, ਉਹਨਾਂ ਦੇ ਭੋਚਲੇ ਦੇ ਵਿੱਚ ਆ ਜਾਂਦੇ ਹਾਂ, ਜਿਵੇਂ ਦੀਆਂ ਉਹ ਗੱਲਾਂ ਕਰਦੇ ਆ ਨਾ ਉਹਨਾਂ ਦੇ ਪਿੱਛੇ ਲੱਗ ਜਾਂਦੇ ਆ। ਅੱਜ ਸਿੱਖੀ ਦੇ ਨਾਲੋਂ ਦੂਰ ਹੋਣ ਦਾ ਕਾਰਨ ਲੋਕਾਂ ਦਾ ਇਹੋ ਹੀ ਆ, ਬਾਹਰ ਜਾ ਕੇ ਮਿਲਣਾ ਕੁਝ ਨਹੀਂ, ਪ੍ਰਾਪਤ ਕੁਝ ਨਹੀਂ ਹੋਣਾ। ਕਿਉਂਕਿ ਇਹ ਕਹਾਵਤ ਤੁਸੀਂ ਆਮ ਹੀ ਸੁਣੀ ਹੋਵੇਗੀ ਕਿ 100 ਚਾਚਾ ਤੇ ਇੱਕ ਪਿਓ, 100 ਖੁਰਾਕਾਂ ਤੇ ਇੱਕ ਘਿਓ। ਕਿੰਨੇ ਮਰਜ਼ੀ ਰਿਸ਼ਤੇਦਾਰ ਹੋਣ, ਨਾਤੇ ਹੋਣ, ਚਾਚੇ ਤਾਏ ਹੋਣ, ਪਰ ਜਿੱਥੇ ਪਿਓ ਦੀ ਜ਼ਿੰਮੇਵਾਰੀ ਹੈ, ਜੋ ਉਹਨੇ ਫਰਜ਼ ਨਿਭਾ ਜਾਣੇ ਆ, ਉਹ ਕਦੇ ਦੂਜਾ ਬੰਦਾ ਨਹੀਂ ਕਰ ਸਕਦਾ। ਕਿੰਨੀਆਂ ਮਰਜ਼ੀ ਹੋਰ ਖੁਰਾਕਾਂ ਖਾ ਲਈਏ, ਜਿਹੜੀਆਂ ਦੇਸੀ ਖੁਰਾਕਾਂ ਘਿਓ ਨੇ ਜਿੱਥੇ ਕੰਮ ਕਰ ਜਾਣਾ ਹੈ, ਉਹਨਾਂ ਨੇ ਹੋਰ ਕਿਸੇ ਚੀਜ਼ ਨੇ ਉੱਥੇ ਕੰਮ ਨਹੀਂ ਕਰਨਾ। ਹੁਣ ਸਮਝਣ ਵਾਲੀ ਗੱਲ ਇਹੋ ਹੀ ਆ ਕਿ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਛੱਡ ਕੇ ਕਿਸੇ ਹੋਰ ਪਾਸੇ ਜਾਂਦੇ ਹਾਂ ਕਿ ਅੱਜ ਸਾਨੂੰ ਫਲਾਨੀ ਬਿਮਾਰੀ ਲੱਗ ਗਈ ਤੇ ਆਹ ਇਹਦੇ ਇਸ ਧਰਮ ਦੇ ਵਿੱਚ ਜਾ ਕੇ ਪ੍ਰਵੇਸ਼ ਕਰ ਲਈਏ, ਉੱਧਰ ਚਲੇ ਜਾਈਏ ਤੇ ਅਸੀਂ ਦੂਰ ਠੀਕ ਹੋ ਜਾਵਾਂਗੇ, ਤੰਦਰੁਸਤ ਹੋ ਜਾਵਾਂਗੇ। ਅਸੀਂ ਕਿਸੇ ਨੂੰ ਕੋਈ ਸਵਾਲ ਜਵਾਬ ਨਹੀਂ ਕਰਦੇ, ਸਾਡੇ ਲੋਕ ਭਲੇ ਲੋਕ ਭੱਜ ਕੇ ਉੱਧਰ ਹੋ ਜਾਂਦੇ ਆ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕੀ ਉਹਨਾਂ ਨੂੰ ਜਵਾਬ ਦਿੱਤਾ ਕਿ ਕਹਿਣ ਲੱਗੇ ਕਿ ਅਸੀਂ ਇਹਨਾਂ ਚੀਜ਼ਾਂ ਦਾ ਪ੍ਰਚਾਰ ਪ੍ਰਸਾਰ ਨਹੀਂ ਕਰਦੇ। ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜ੍ਹੈ ਮਸਾਣ ਨਾ ਜਾਈ। ਸਤਿਗੁਰੂ ਸਾਹਿਬ ਮਹਾਰਾਜ ਜੀ ਕਹਿੰਦੇ ਅਸੀਂ ਦੁਬਿਧਾ ਪੜ੍ਹਦੇ ਨਹੀਂ ਤੇ ਦੁਬਿਧਾ ਪੜ੍ਹਾਉਂਦੇ ਨਹੀਂ।
ਕਿ ਕੇਵਲ ਤੇ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਦਾ ਜਾਪ ਕਰਦੇ ਹਾਂ, ਉਹਦਾ ਸਿਮਰਨ ਕਰਦੇ ਹਾਂ, ਉਹਦੇ ਨਾਲ ਜੁੜੇ ਹੋਏ ਹਾਂ ਤੇ ਉਹਦਾ ਹੀ ਉਪਦੇਸ਼ ਦੂਜੇ ਹੋਰਾਂ ਲੋਕਾਂ ਨੂੰ ਕਰਦੇ ਹਾਂ, ਹੋਰਾਂ ਸੰਗਤਾਂ ਨੂੰ ਕਰਦੇ ਹਾਂ, ਸੱਚ ਦਾ ਉਪਦੇਸ਼ ਕਰਦੇ ਹਾਂ, ਦੁਬਿਧਾ ਦੇ ਵਿੱਚ ਪੈਂਦੇ ਨਹੀਂ, ਦੁਬਿਧਾ ਨੂੰ ਪੜ੍ਹਦੇ ਨਹੀਂ ਤੇ ਦੂਜਿਆਂ ਨੂੰ ਸਿਖਾਉਂਦੇ ਨਹੀਂ। ਇਸੇ ਪ੍ਰਕਾਰ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਸਮ ਗ੍ਰੰਥ ਦੇ ਵਿੱਚ 33 ਸਵਈਆਂ ਦੇ ਵਿੱਚ ਪਹਿਲੇ ਬੰਦ ਦੇ ਵਿੱਚ ਪਹਿਲੀ ਪੰਕਤੀ ਦੇ ਵਿੱਚ ਹੀ ਉਚਾਰਨ ਕਰਦੇ ਨੇ ਕਿ ਜਾਗਤ ਜੋਤ ਜਪੈ ਨਿਸ ਬਾਸੁਰ, ਏਕ ਬਿਨਾ ਮਤ ਨੈਕ ਨਾ ਆਨੈ। ਸਤਿਗੁਰੂ ਸਾਹਿਬ ਮਹਾਰਾਜ ਜੀ ਕੇ ਵੇਖੋ, ਅੱਜ ਸਾਡੇ ਗ੍ਰੰਥਾਂ ਦੇ ਉੱਤੇ ਹਮਲਾ ਹੋ ਰਿਹਾ ਹੈ, ਸਾਡੇ ਪੰਥ ਦੇ ਉੱਤੇ ਹਮਲਾ ਹੋ ਰਿਹਾ ਹੈ। ਗ੍ਰੰਥਾਂ ਦੇ ਉੱਤੇ ਹਮਲੇ ਹੋਣ ਦਾ ਕਾਰਨ ਪਤਾ ਕੀ ਹੈ? ਕਿ ਜਦੋਂ ਅਸੀਂ ਸ਼ਬਦ ਦੇ ਨਾਲੋਂ ਟੁੱਟ ਜਾਵਾਂਗੇ, ਗ੍ਰੰਥ ਦੇ ਨਾਲੋਂ ਟੁੱਟ ਜਾਵਾਂਗੇ, ਸਾਡੇ ਕੋਲ ਕੋਈ ਜਵਾਬ ਨਹੀਂ ਰਵੇਗਾ। ਜੇ ਕੋਈ ਬੰਦਾ ਸਵਾਲ ਕਰੇਗਾ ਨਾ ਕਿ ਤੁਹਾਡੇ ਧਰਮ ਵਿੱਚ ਆਹ ਕਿਹਾ ਗਿਆ ਹੈ, ਜੇ ਤੁਸੀਂ ਸਾਡੇ ਧਰਮ ਵੱਲ ਵੇਖੋ ਇਹਦੇ ਵਿੱਚ ਤੇ ਇਹਦੇ ਪ੍ਰਥਾਏ ਬੜੀ ਵਧੀਆ ਗੱਲ ਕਹੀ ਗਈ ਹੈ, ਜੇ ਤੁਸੀਂ ਸਾਡੇ ਧਰਮ ਵਿੱਚ ਆਵੋਗੇ ਇਸ ਤਰ੍ਹਾਂ ਦਾ ਹੋਵੇਗਾ। ਤੇ ਜਿੰਨਾ ਚਿਰ ਸਾਡੇ ਕੋਲ ਸਾਡੇ ਗ੍ਰੰਥ ਦੀ ਨੌਲੇਜ ਨਹੀਂ ਹੋਵੇਗੀ, ਜਿੰਨਾ ਚਿਰ ਸਾਡੇ ਕੋਲ ਸਾਡੀ ਬਾਣੀ ਨਹੀਂ ਹੋਵੇਗੀ, ਸਾਡਾ ਇਤਿਹਾਸ ਨਹੀਂ ਹੋਵੇਗਾ, ਅਸੀਂ ਉਹਨਾਂ ਦੇ ਜਾਲ ਦੇ ਵਿੱਚੋਂ ਨਿਕਲ ਨਹੀਂ ਸਕਾਂਗੇ। ਇਹੋ ਕਾਰਨ ਹੈ ਕਿ ਸਾਨੂੰ ਸਾਡੇ ਗ੍ਰੰਥਾਂ ਦੇ ਨਾਲੋਂ ਤੋੜਿਆ ਜਾਂਦਾ ਹੈ, ਸਾਨੂੰ ਸਾਡੀ ਫਿਲਾਸਫੀ ਦੇ ਨਾਲੋਂ ਤੋੜਿਆ ਜਾਂਦਾ ਹੈ। ਅੱਜ ਦਸਮ ਗ੍ਰੰਥ ਦੇ ਉੱਤੇ ਸਵਾਲ ਉੱਠਦੇ ਨੇ, ਸਰਬਲੋਹ ਗ੍ਰੰਥ ਉੱਤੇ ਸਵਾਲ ਉੱਠਦੇ ਨੇ, ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ ਵੀ ਸਵਾਲ ਕੀਤੇ ਜਾਂਦੇ ਨੇ, ਸੂਰਜ ਪ੍ਰਕਾਸ਼ ਉੱਤੇ ਸਵਾਲ ਕੀਤੇ ਜਾਂਦੇ ਨੇ। ਏਡੇ ਜਿਹੜੇ ਮਹਿੰਗੇ ਮਹਿੰਗੇ ਸਾਡੇ ਪੁਰਾਤਨ ਗ੍ਰੰਥ। ਤੇ ਹੁਣ ਸਮਝਣ ਵਾਲੀ ਗੱਲ ਕੀ ਹੈ, ਪਹਿਲੀ ਪੰਕਤੀ ਜਿਹੜੀ ਮੈਂ ਤੁਹਾਡੇ ਨਾਲ ਉਚਾਰਨ ਕੀਤੀ ਹੈ, ਸਾਂਝੀ ਕੀਤੀ ਹੈ, ਸਤਿਗੁਰੂ ਸਾਹਿਬ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਗੁਰੂ ਨਾਨਕ ਸਾਹਿਬ ਮਹਾਰਾਜ ਦੀ, ਕਿ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਣ ਨਾ ਜਾਈਏ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਸ਼ਬਦ ਪੰਕਤੀ ਹੈ, ਅੰਕਿਤ ਪੰਕਤੀ ਹੈ। ਤੇ ਦੂਜੀ ਜਿਹੜੀ ਪੰਕਤੀ ਦੀ ਆਪਾਂ ਸਾਂਝ ਪਾਈ ਹੈ ਕਿ ਜਾਗਤ ਜੋਤ ਜਪੈ ਨਿਸ ਬਾਸੁਰ, ਇਹ ਦਸਮ ਗ੍ਰੰਥ ਦੀ ਪੰਕਤੀ ਹੈ। ਦਸਵੇਂ ਪਾਤਸ਼ਾਹ, ਇਹਦੇ ਤੋਂ ਸਿੱਖਿਆ ਕੀ ਮਿਲਦੀ ਹੈ ਕਿ ਜੋ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਉਪਦੇਸ਼ ਕਰ ਰਹੇ ਨੇ, ਉਹੋ ਹੀ ਉਪਦੇਸ਼ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਸਵੇਂ ਜਾਮੇ ਦੇ ਵਿੱਚ ਕਰ ਰਹੇ ਨੇ। ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਸੋਚ, ਗੁਰੂ ਨਾਨਕ ਮਹਾਰਾਜ ਜੀ ਦਾ ਉਪਦੇਸ਼ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵਿੱਚ ਕੋਈ ਅੰਤਰ ਨਹੀਂ। ਅੱਜ ਬਹੁਤਾ ਕਰਕੇ ਇਸੇ ਕਰਕੇ ਸਿੱਖਾਂ ਨੂੰ ਦੂਜੇ ਪਾਸੇ ਲਾਇਆ ਜਾਂਦਾ ਕਿ ਜਿਹੜੇ ਗੁਰੂ ਪਹਿਲੇ 9 ਗੁਰੂ ਸਨ, ਉਹ ਤੇ ਉਹਨਾਂ ਦੀ ਜਿਹੜੀ ਸੋਚ ਹੈ ਉਹ ਤੇ ਹੋਰ ਸੀ, ਉਹਨਾਂ ਦਾ ਕਰਮ ਤੇ ਜਿਹੜਾ ਹੋਰ ਸੀ। ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਹੜਾ ਅੰਮ੍ਰਿਤ ਤਿਆਰ ਕੀਤਾ ਆ, ਇਹਨਾਂ ਨੇ ਤੇ ਇੱਕ ਵੱਖਰਾ ਕੰਮ ਕਰ ਦਿੱਤਾ ਹੈ ਤੇ ਸੋਚ ਹੀ ਉਹਨਾਂ ਦੀ ਨਹੀਂ ਸੀ।
ਪਰ ਇਹਦੀ ਦੁਬਿਧਾ ਨਿਕਲਣੀ ਕਦੋਂ ਹੈ? ਜਦੋਂ ਸਾਡੇ ਗ੍ਰੰਥਾਂ ਦਾ ਸਾਨੂੰ ਗਿਆਨ ਹੋਵੇਗਾ, ਉਹਨਾਂ ਦਾ ਅਦਬ ਸਤਿਕਾਰ ਸਾਡੇ ਮਨ ਦੇ ਵਿੱਚ ਹੋਵੇਗਾ, ਕਿ ਜਦੋਂ ਸਾਨੂੰ ਇਹ ਪਤਾ ਹੋਵੇਗਾ ਕਿ ਜਿਹੜੀ ਗੱਲ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਕੀਤੀ ਹੈ, ਉਹੋ ਹੀ ਜਿਹੜੀ ਗੱਲ ਹੈ, ਉਹੋ ਹੀ ਜਿਹੜੀ ਸੋਚ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਨੂੰ ਦਸਮ ਗ੍ਰੰਥ ਦੇ ਵਿੱਚ ਦੱਸ ਰਹੇ ਨੇ। ਤੇ ਤਾਂ ਜਾ ਕੇ ਜਿਹੜੀ ਹੈ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਫਿਲਾਸਫੀ ਦੇ ਉੱਤੇ ਚੱਲ ਕੇ, ਉਹਨਾਂ ਦੀ ਕਹੀ ਹੋਈ ਸਿੱਖਿਆ ਦੇ ਉੱਤੇ ਚੱਲ ਕੇ, ਅੰਮ੍ਰਿਤਧਾਰੀ ਹੋ ਕੇ ਪੰਥ ਦੇ ਲੇਖੇ ਲੱਗ ਸਕਦੇ ਹਾਂ। ਕਹਿਣ ਦਾ ਭਾਵ ਕੀ ਹੈ ਕਿ ਸਾਨੂੰ ਗ੍ਰੰਥਾਂ ਦੇ ਨਾਲੋਂ ਤੋੜਿਆ ਜਾਂਦਾ। ਜਿੰਨਾ ਚਿਰ ਸਾਡੇ ਕੋਲ ਗ੍ਰੰਥ ਹੈ, ਉਨਾ ਚਿਰ ਹੀ ਸਾਡਾ ਪੰਥ ਹੈ। ਜੇ ਸਾਡੇ ਕੋਲ ਸਾਡੇ ਗ੍ਰੰਥ ਨਾ ਰਹੇ, ਸਾਡੇ ਕੋਲ ਦੇਣ ਵਾਸਤੇ ਕੋਈ ਹਵਾਲੇ ਨਾ ਰਹੇ, ਸਾਡੇ ਕੋਲ ਦੱਸਣ ਵਾਸਤੇ ਕੋਈ ਗਿਆਨ ਨਾ ਰਿਹਾ, ਪਹਿਲੋਂ ਸਾਨੂੰ ਗ੍ਰੰਥਾਂ ਨਾਲੋਂ ਤੋੜਿਆ ਜਾਵੇਗਾ। ਹੌਲੀ ਹੌਲੀ ਇੱਕ ਗ੍ਰੰਥ, ਫਿਰ ਦੂਜਾ ਗ੍ਰੰਥ, ਦਸਮ ਗ੍ਰੰਥ ਉੱਤੇ ਕਿੰਤੂ ਪਰੰਤੂ ਹੋਣ ਲੱਗਾ, ਫਿਰ ਸੂਰਜ ਪ੍ਰਕਾਸ਼ ਉੱਤੇ ਹੋਣ ਲੱਗ ਪਿਆ। ਹੁਣ ਗੱਲ ਇਹ ਹੈ ਕਿ ਜੇ ਕੋਈ ਗਿਆਨ ਦੀ ਗੱਲ ਹੈ, ਜੇ ਸਾਨੂੰ ਉਹ ਪੜ੍ਹਨੀ ਨਹੀਂ ਆਉਂਦੀ, ਸਾਨੂੰ ਉਹ ਸਮਝਦੀ ਨਹੀਂ ਆਉਂਦੀ, ਤੇ ਉੱਥੇ ਕਸੂਰ ਕਿਤਾਬ ਦਾ ਥੋੜ੍ਹਾ ਹੋਵੇਗਾ। ਹੁਣ ਇੱਕ ਕਲਾਸ ਦੇ ਵਿੱਚ ਕਈ ਬੱਚੇ ਪੜ੍ਹਦੇ ਨੇ, ਇੱਕ ਨੂੰ ਪਹਿਲੀ ਸੱਟੇ ਯਾਦ ਹੋ ਜਾਂਦਾ, ਇੱਕ ਰੱਟਾ ਲਾਉਂਦਾ ਰਹਿੰਦਾ, ਪਰ ਉਹਦੇ ਪੱਲੇ ਹੀ ਕੁਝ ਨਹੀਂ ਪੈਂਦਾ। ਤੇ ਜੇ ਹੁਣ ਇਹ ਕਹਿ ਕੇ ਕਿਤਾਬ ਪਾੜਦੇ ਵੀ ਇਹਦੇ ਵਿੱਚ ਤੇ ਜੋ ਲਿਖਿਆ ਇਹ ਲਿਖਿਆ ਹੀ ਸਹੀ ਨਹੀਂ, ਆਪ ਦਾ ਉਹ ਕਸੂਰ ਹੀ ਨਾ ਗਿਣੇ ਵੀ ਮੇਰੇ ਤੋਂ ਪੜ੍ਹਿਆ ਨਹੀਂ ਜਾ ਰਿਹਾ, ਮੈਨੂੰ ਸਮਝ ਨਹੀਂ ਆ ਰਿਹਾ, ਤੇ ਕਿਤਾਬ ਦਾ ਕਸੂਰ ਕੱਢ ਦੇਵੇ, ਸਹੀ ਹੋਵੇਗਾ। ਅੱਜ ਕੱਲ੍ਹ ਕੀ ਹੋ ਰਿਹਾ ਕਿ ਜੋ ਉਹਨਾਂ ਗ੍ਰੰਥਾਂ ਦੇ ਵਿੱਚ ਦੱਸਿਆ ਜਾ ਰਿਹਾ, ਜੋ ਬਾਣੀ ਦੇ ਵਿੱਚ ਦੱਸਿਆ ਜਾ ਰਿਹਾ, ਜੇ ਉਹ ਸਾਨੂੰ ਸਮਝ ਨਹੀਂ ਆ ਰਹੀ, ਇਹਦਾ ਮਤਲਬ ਇਹ ਨਹੀਂ ਕਿ ਉਹ ਕਹੀ ਹੋਈ ਗੱਲ ਸਹੀ ਨਹੀਂ। ਉਹਨੂੰ ਉਸ ਤਰ੍ਹਾਂ ਦਾ ਨਜ਼ਰੀਆ ਬਣਾਉਣਾ ਪਵੇਗਾ। ਸਤਿਗੁਰੂ ਸਾਹਿਬ ਮਹਾਰਾਜ ਜੀ ਤੇ ਹਰੇਕ ਗੱਲ ਦਾ ਜਵਾਬ ਦਿੰਦੇ, ਕਹਿੰਦੇ ਕਿ ਜਿਸ ਤਰ੍ਹਾਂ ਦੇ ਬੰਦੇ ਦੇ ਨਾਲ ਆਪਾਂ ਮਿਲਣਾ ਹੈ ਨਾ, ਉੱਡਤੇ ਕੋ ਉੱਡਤਾ ਮਿਲੈ। ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਕਹਿੰਦੇ ਕਿ ਉੱਡਦਿਆਂ ਨੂੰ ਉੱਡਦੇ ਹੀ ਮਿਲ ਸਕਦੇ ਆ ਤੇ ਤੁਰਨ ਵਾਲਿਆਂ ਨੂੰ ਤੁਰਦੇ ਹੀ ਮਿਲ ਸਕਦੇ। ਜੇ ਇੱਕ ਬੰਦਾ ਜਹਾਜ਼ ਦੇ ਵਿੱਚ ਬੈਠਾ ਕਿਤੇ ਜਾ ਰਿਹਾ ਤੇ ਆਪਾਂ ਥੱਲੇ ਜ਼ਮੀਨ ਤੇ ਬੈਠੇ ਹੋਏ ਆ, ਖਲੋਤੇ ਹੋਏ ਚੱਲ ਰਹੇ, ਜੇ ਆਪਾਂ ਕਹੀਏ ਵੀ ਦੌੜ ਲਾ ਕੇ ਜਹਾਜ਼ ਦੇ ਨਾਲ ਮਿਲ ਪਈਏ ਤੇ ਜਿਹੜੇ ਜਹਾਜ਼ ਦੇ ਵਿੱਚ ਬੰਦੇ ਬੈਠੇ ਉਹਨਾਂ ਦੇ ਨਾਲ ਮਿਲ ਪਈਏ, ਇੱਦਾਂ ਨਹੀਂ ਹੋ ਸਕਦਾ। ਜੇ ਅਸੀਂ ਉਹਨਾਂ ਨੂੰ ਮਿਲਣਾ ਹੈ ਤੇ ਸਾਨੂੰ ਹੀ ਜਹਾਜ਼ ਦੀ ਸਵਾਰੀ ਕਰਨੀ ਪਵੇਗੀ। ਇਸੇ ਤਰ੍ਹਾਂ ਹੀ ਜਿਹੜਾ ਗਿਆਨ ਸਤਿਗੁਰੂ ਸਾਹਿਬ ਮਹਾਰਾਜ ਜੀ ਨੇ ਸਾਨੂੰ ਦਿੱਤਾ ਹੈ ਨਾ, ਜੇ ਉਹਦੀ ਪ੍ਰਾਪਤੀ ਕਰਨੀ, ਉਹਨੂੰ ਸਮਝਣਾ ਪਵੇਗਾ, ਪੜ੍ਹਨਾ ਪਵੇਗਾ। ਸੋ ਸਮਾਂ ਜਿਹੜਾ ਹੈ ਉਹ ਸਮਾਪਤ ਹੋ ਚੁੱਕਾ ਹੈ। ਬੇਨਤੀਆਂ ਪ੍ਰਵਾਨ ਕਰਿਆ ਜੇ। ਬੇਨਤੀਆਂ ਇਹੀ ਸਨ ਕਿ ਜੋ ਸਤਿਗੁਰੂ ਸਾਹਿਬ ਮਹਾਰਾਜ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਪਦੇਸ਼ ਦਿੱਤਾ ਹੈ, ਉਹੀ ਦਸਾਂ ਪਾਤਸ਼ਾਹੀਆਂ ਨੇ ਉਪਦੇਸ਼ ਦਿੱਤਾ ਹੈ। ਤੇ ਅੱਜ ਦੇ ਸਮੇਂ ਦੇ ਵਿੱਚ ਹੋ ਇਹ ਰਿਹਾ ਹੈ ਕਿ ਸਾਨੂੰ ਆਪਣੇ ਗ੍ਰੰਥਾਂ ਦੇ ਨਾਲੋਂ ਤੋੜਿਆ ਜਾ ਰਿਹਾ ਹੈ, ਪੰਥ ਦੇ ਨਾਲੋਂ ਤੋੜਿਆ ਜਾ ਰਿਹਾ, ਸਾਡੀਆਂ ਰਹੁ ਰੀਤਾਂ ਨਾਲੋਂ ਤੋੜਿਆ ਜਾ ਰਿਹਾ ਹੈ। ਤੇ ਜਿਹੜੇ ਸਾਡੇ ਨੌਜਵਾਨ ਕੋਈ ਉੱਦਮ ਕਰਦੇ ਨੇ, ਕੋਈ ਨਸ਼ੇ ਛਡਾਉਂਦੇ ਨੇ, ਕੋਈ ਅੰਮ੍ਰਿਤ ਛਕਾਉਂਦੇ ਨੇ, ਕੋਈ ਚੰਗੀ ਪਹਿਲ ਕਦਮੀ ਕਰਦੇ ਨੇ, ਉਹਨਾਂ ਨੂੰ ਚੁੱਕ ਚੁੱਕ ਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਰਿਹਾ ਹੈ, ਡਰਾਇਆ ਵੀ ਜਾ ਰਿਹਾ, ਧਮਕਾਇਆ ਵੀ ਜਾ ਰਿਹਾ ਤੇ ਸਾਨੂੰ ਆਪਣੇ ਪੰਥ ਤੋਂ ਪਾਸੇ ਵੀ ਕੀਤਾ ਜਾ ਰਿਹਾ ਤੇ ਸਿੱਖਾਂ ਨੂੰ ਆਪਣੀ ਲੀਹ ਤੋਂ ਪਾਸੇ ਲਾਹਿਆ ਜਾ ਰਿਹਾ ਹੈ।
ਪਰ ਇਹ ਜਿਹੜਾ ਖਾਲਸਾ ਪੰਥ ਹੈ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਇਹ ਕਿਸੇ ਬੰਦੇ ਦਾ ਬਣਾਇਆ ਹੋਇਆ ਨਹੀਂ। ਇਹ ਉਹ ਅਕਾਲ ਪੁਰਖ ਵਾਹਿਗੁਰੂ ਮਹਾਰਾਜ ਦੀ ਸਿਰਜਣਾ ਹੈ ਜਿਹੜੀ ਕਦੇ ਵੀ ਖਤਮ ਨਹੀਂ ਹੋ ਸਕਦੀ। ਸੋ ਆਪਾਂ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਹੈ, ਅੰਮ੍ਰਿਤ ਛਕਣਾ ਹੈ, ਅੰਮ੍ਰਿਤ ਦੇ ਧਾਰਨੀ ਹੋ ਕੇ ਗੁਰਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਲੱਗਣਾ ਹੈ ਤੇ ਨਸ਼ਿਆਂ ਦਾ ਤਿਆਗ ਕਰਨਾ ਹੈ ਤੇ ਸਤਿਗੁਰੂ ਸਾਹਿਬ ਮਹਾਰਾਜ ਜੀ ਦੇ ਲੜ ਲਾ ਕੇ ਆਪਣਾ ਜੀਵਨ ਜਿਹੜਾ ਸਫਲ ਕਰਨਾ ਹੈ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਖਿਮਾ ਦੇ ਜਾਚਕ ਹਾਂ। ਸਤਿਗੁਰੂ ਸਾਹਿਬ ਮਹਾਰਾਜ ਜੀ ਦੀ katha vichar ਕਰਦਿਆਂ ਇਤਿਹਾਸ ਦੀ, gurbani ਦੀ ਕੋਈ ਪੰਕਤੀ ਪੜ੍ਹਦਿਆਂ ਊਚ ਨੀਚ ਹੋ ਗਈ ਹੋਵੇ ਤੇ ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਅਖੀਰ ਵਿੱਚ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।